ਪੰਜਾਬ ਸਰਕਾਰ ਨੇ ਜੋ ਕਿਸਾਨਾਂ ਦੇ ਉੱਤੇ ਐਕਸ਼ਨ ਲਿਆ ਤੇ ਉੱਥੇ ਹਜੇ ਵੀ ਕਿਸਾਨਾਂ ਦੇ ਮਨਾਂ ਦੇ ਵਿੱਚ ਰੋਸ ਹੈ ਤੇ ਕਿਤੇ ਨਾ ਕਿਤੇ ਕਿਸਾਨ ਜਥੇਬੰਦੀਆਂ ਮੁੜ ਭੜਕਦੀਆਂ ਹੋਈਆਂ ਫਿਰ ਤੋਂ ਨਜ਼ਰ ਆ ਰਹੀਆਂ ਨੇ। ਤੇ ਦੱਸ ਦਈਏ ਕਿ ਸਰਵਨ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਹੈ, ਉੱਥੇ ਹੀ ਕੇਂਦਰ ਸਰਕਾਰ ਦੇ ਪੁਤਲੇ ਤੱਕ ਸਾੜੇ ਜਾ ਰਹੇ ਨੇ ਤੇ ਕਿਸਾਨਾਂ ਦਾ ਸੰਘਰਸ਼ ਜਾਰੀ ਹੈ। ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਮੰਤਰੀਆਂ ਦੇ ਘਿਰਾਓ ਨੂੰ ਲੈ ਕੇ ਵੀ ਜਿਹੜਾ ਕਿ ਐਲਾਨ ਕਰ ਦਿੱਤਾ ਹੈ ਤੇ ਦੂਜੇ ਪਾਸੇ ਸਿੱਧੀ ਚੇਤਾਵਨੀ ਤੱਕ ਦਿੱਤੀ ਜਾ ਰਹੀ ਹੈ। ਤੇ ਹੁਣ ਸਰਵਨ ਸਿੰਘ ਪੰਧੇਰ ਦੇ ਵੱਲੋਂ ਬਿਆਨ ਦਿੱਤਾ ਗਿਆ ਤੇ ਦੂਜੇ ਪਾਸੇ ਦੱਸ ਦਈਏ ਕਿ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ। ਤੇ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਗੱਲ ਕਰੀਏ, ਕਿਸਾਨਾਂ ਦੇ ਉੱਤੇ ਬਹੁਤ ਵੱਡਾ ਐਕਸ਼ਨ ਹੋਇਆ ਤੇ ਜਿਸ ਤੋਂ ਬਾਅਦ ਡੱਲੇਵਾਲ ਨੇ ਆਪਣਾ ਮਰਨ ਵਰਤ ਜਾਰੀ ਰੱਖਿਆ ਤੇ ਹੁਣ ਕੁਝ ਦਿਨ ਹੋ ਗਏ ਨੇ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਮਰਨ ਵਰਤ ਖਤਮ ਕਰ ਦਿੱਤਾ ਹੈ। ਤੇ ਜਿਸ ਦੇ ਦੌਰਾਨ ਉਹਨਾਂ ਨੇ ਇਹ ਵੀ ਗੱਲ ਕਹੀ ਹੈ, ਬੇਸ਼ੱਕ ਮੈਂ ਕਿਸਾਨਾਂ ਦੇ ਕਹਿਣ ਦੇ ਉੱਤੇ ਆਪਣਾ ਮਰਨ ਵਰਤ ਖਤਮ ਕਰ ਰਿਹਾ, ਪਰੰਤੂ ਸਾਡਾ MSP ਦਾ ਸੰਘਰਸ਼ ਹੈ ਜਿਹੜਾ ਕਿ ਜਾਰੀ ਰਹੇਗਾ। ਤੇ ਹੁਣ ਹਜੇ ਵੀ ਜਿਹੜਾ ਕਿ ਸਰਕਾਰ ਦੇ ਖਿਲਾਫ ਜਿਹੜਾ ਕਿ ਕਿਸਾਨਾਂ ਦੇ ਮਨਾਂ ਦੇ ਵਿੱਚ ਹਜੇ ਰੋਸ ਦੇਖਣ ਨੂੰ ਮਿਲ ਰਿਹਾ ਹੈ ਤੇ ਦੂਜੇ ਪਾਸੇ ਸਰਵਣ ਸਿੰਘ ਪੰਧੇਰ ਵੀ ਭੜਕਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਸਰਵਣ ਸਿੰਘ ਪੰਧੇਰ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਅਸੀਂ ਗੋਲਡਨ ਗੇਟ ਤੇ ਇੱਕ ਤਾਂ ਜਿਹੜੀਆਂ ਗੈਸ ਦੀਆਂ ਕੀਮਤਾਂ ਵਿੱਚ ਵਾਧਾ ਕੀਤਾ ਗਿਆ ਵਾ, ਉਹਦੇ ਕਰਕੇ ਮੋਦੀ ਸਰਕਾਰ ਦੀ ਅਰਥੀ ਫੂਕਣ ਡਏ ਯਾਰ, ਅਗਾਂਹ ਪੈਟਰੋਲ ਡੀਜ਼ਲ ਦੀਆਂ ਕੀਮਤਾਂ 'ਚ ਵੀ ਵਾਧਾ ਹੋਣਾ। ਤੇ ਜਿਹੜਾ ਭਗਵੰਤ ਮਾਨ ਸਰਕਾਰ ਨੇ ਪਾਣੀ ਪ੍ਰਦੂਸ਼ਣ ਰੋਕਥਾਮ ਅਤੇ ਨਿਯੰਤਰਣ ਸੋਧ ਐਕਟ 2024 ਉਹਦੇ ਵਿੱਚ ਸੋਧ ਕਰ ਦਿੱਤੀ ਆ ਵੀ ਜਿਹੜੀ ਵੀ ਇੰਡਸਟਰੀ ਸਾਡੇ ਦਰਿਆਵਾਂ 'ਚ ਤੇ ਜ਼ਮੀਨ ਹੇਠ ਗੰਦਾ ਕੈਮੀਕਲ ਵਾਲਾ ਪਾਣੀ ਪਾਉਂਦੀ ਆ, ਹੁਣ ਉਹਨੂੰ ਕੋਈ ਸਜ਼ਾ ਨਹੀਂ ਹੋਊਗੀ। ਪਹਿਲੋਂ 1 ਤੋਂ 6 ਸਾਲ ਤੱਕ ਦੀ ਸਜ਼ਾ ਸੀਗੀ, ਹੁਣ ਉਹਨਾਂ ਨੇ 15,000 ਤੋਂ 15 ਲੱਖ ਦਾ ਜੁਰਮਾਨਾ ਰੱਖਤਾ। ਇਹ ਸਭ ਤੋਂ ਵੱਡਾ ਭਗਵੰਤ ਮਾਨ ਸਰਕਾਰ ਨੇ ਪੰਜਾਬੀਆਂ ਨਾਲ ਧ੍ਰੋਹ ਕਮਾਇਆ। ਇਹ ਮਸਲਾ ਕਿਸਾਨਾਂ ਦਾ ਨਹੀਂ, ਪੂਰੇ ਪੰਜਾਬੀਆਂ ਦਾ, ਕਿਉਂਕਿ ਗੰਦੇ ਪਾਣੀ ਨਾਲ ਬੱਚੇ ਬਿਮਾਰ ਤਾਂ ਇੰਡਸਟਰੀ ਵਾਲਿਆਂ ਦੇ ਵੀ ਹੋਣੇ ਆ, ਦੁਕਾਨਦਾਰਾਂ ਦੇ ਵੀ ਹੋਣੇ ਆ, ਮਜ਼ਦੂਰਾਂ ਦੇ ਵੀ ਹੋਣੇ ਆ, ਕਿਸਾਨਾਂ ਦੇ ਵੀ ਹੋਣੇ ਆ, ਰੇਹੜੀ ਫੜੀ ਵਾਲਿਆਂ ਦੇ ਵੀ ਹੋਣੇ ਆ। ਪੰਜਾਬ ਦੇ ਹਰੇਕ ਪਿੰਡ ਦੇ ਵਿੱਚ ਕੈਂਸਰ ਦੇ ਮਰੀਜ਼ ਆ, ਪੀਲੀਏ ਦੇ ਮਰੀਜ਼ ਆ, ਬਹੁਤ ਸਾਰੀਆਂ ਭਿਆਨਕ ਬਿਮਾਰੀਆਂ ਵਾ। ਇਸ ਕਰਕੇ ਤੇ ਜਿਹੜਾ ਭਗਵੰਤ ਮਾਨ ਸਰਕਾਰ ਨੇ ਮੋਰਚਾ ਪੁੱਟਿਆ, ਉਹਦਾ ਲਗਾਤਾਰ ਰੋਸ ਅਸੀਂ ਜਾਰੀ ਰੱਖਾਂਗੇ। ਅੱਜ ਗੋਲਡਨ ਗੇਟ ਤੇ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕ ਰਹੇ ਆ। ਇਹਦੇ ਵਿੱਚ ਜਿਹੜਾ ਕੱਲ KMM ਨੇ ਫੈਸਲੇ ਕੀਤੇ ਸੀਗੇ, ਇੱਕ ਤਾਂ 11 ਨੂੰ ਅਪ੍ਰੈਲ ਨੂੰ ਜਿਹੜਾ ਲਾਡੀ ਢੌਂਸ ਧਮਕੀਆਂ ਦਿੰਦਾ, ਉਹਦੇ ਬਾਰ ਮੂਹਰੇ ਵੱਡਾ ਇਕੱਠ ਕਰਕੇ ਉਹਦੀ ਕੀਤੀ ਗੁੰਡਾਗਰਦੀ ਦਾ ਆਪਾਂ ਜਵਾਬ ਮੰਗਾਂਗੇ। ਜਿਹੜਾ ਅਸੀਂ ਕੱਲ ਵੇਖਿਆ, 2 ਦਰਜਨਾਂ ਟਰੈਕਟਰ ਟਰਾਲੀਆਂ ਹਜੇ ਵੀ ਗੁੰਮ ਨੇ, ਉਹਦੇ ਵਿੱਚ 5-6 ਮੈਂਬਰੀ ਕਮੇਟੀ ਬਣਾਈ ਗਈ ਆ।
ਵੀ ਉਹ ਸਾਰੇ ਦੀ ਪੜਤਾਲ ਕਰੇ। ਜਿੱਥੇ ਜਿੱਥੇ ਆਮ ਆਦਮੀ ਪਾਰਟੀ ਦੇ MLA ਤੇ ਮੰਤਰੀ ਜਾਣਗੇ, ਉਹਨਾਂ ਨੂੰ ਸਵਾਲ ਕੀਤੇ ਜਾਣਗੇ। ਧਾਰੀਵਾਲ ਸਾਹਿਬ ਨੇ ਆਉਣਾ ਹੁਣ, ਕੁਝ ਪਿੰਡਾਂ 'ਚ ਪਤਾ ਲੱਗ ਰਿਹਾ, ਨਾਲ ਜੱਗਾ ਮਜੀਠੀਆ ਜਾ ਰਿਹਾ। ਕਰਾਂਗੇ ਸਵਾਲ ਜਵਾਬ, ਪ੍ਰਸ਼ਾਸਨ ਤਿਆਰ ਰਹੇ, ਲਵਾਂਗੇ, ਕੁੱਟਣਾ ਹੋਊ, ਜੇਲ੍ਹਾਂ ਸੁੱਟਣਾ ਹੋਊ, ਸੁੱਟ ਲਿਓ। ਜਿੱਥੇ ਜਿੱਥੇ ਵੀ ਆਮ ਆਦਮੀ ਪਾਰਟੀ ਦੇ MLA ਤੇ ਵਿਧਾਇਕ ਜਾਣਗੇ, ਸਵਾਲ ਕੀ ਕਰਨੇ ਆ? MSP ਤੇ ਤੁਹਾਡੀ ਪੋਜੀਸ਼ਨ ਕੀ ਆ? ਤੁਸੀਂ ਖੁਦ ਕਹਿੰਦੇ ਹੋ ਮੁੱਖ ਮੰਤਰੀ ਜੀ MSP ਅਸੀਂ ਦਾਂਗੇ, ਬਾਅਦ 'ਚ 6 ਫਸਲਾਂ ਤੇ ਕਿਹਾ। ਹੁਣ ਤੁਸੀਂ ਜਦੋਂ ਅਸੀਂ ਕੇਂਦਰ ਨਾਲ ਲੜ ਰਹੇ ਸੀ, ਕੀ ਮਜਬੂਰੀ ਸੀ, ਕਿਉਂ ਮੋਰਚੇ ਪੁੱਟੇ ਗਏ? ਔਰ ਤੁਹਾਡੀ ਸਰਕਾਰ ਤੇ ਟਰਾਲੀਆਂ ਚੋਰੀਆਂ ਦਾ ਇਲਜ਼ਾਮ ਲੱਗਦਾ, ਤੁਹਾਡਾ ਗਰਨਾਲ ਘਨੌਰ ਉਹਦੀ ਮੈਂਬਰਸ਼ਿਪ ਆਖਿਆ ਕੈਂਸਲ ਕਰੋ। ਜਿਹੜੇ ਅਧਿਕਾਰੀਆਂ ਨੇ ਲੀਡਰਾਂ ਨੂੰ ਤਸ਼ੱਦਦ ਕੀਤਾ ਕਿਸਾਨਾਂ ਮਜ਼ਦੂਰਾਂ ਤੇ, ਉਹਨਾਂ ਨੂੰ ਸਸਪੈਂਡ ਕਰੋ। ਔਰ ਇਹ ਤੋਂ ਗਾਹਾਂ ਜਿੰਨੇ ਵੀ ਚੋਰੀ ਦੇ ਇਲਜ਼ਾਮ ਜਿਨ੍ਹਾਂ ਤੇ ਲੱਗਦੇ, ਕਾਰਵਾਈ ਕਰੋ। ਔਰ ਇਹ ਤੋਂ ਗਾਹਾਂ ਪੰਜਾਬ ਸਰਕਾਰ ਇਹ ਦੱਸੇ ਵੀ ਨਸ਼ਾਬੰਦੀ ਤੇ ਡਰਾਮਾ ਕਿਉਂ ਆ? ਸਾਰਾ ਡਰਾਮਾ ਹੋ ਰਿਹਾ। ਕਹਿੰਦਾ ਸਪਲਾਈ ਲਾਈਨ ਤੋੜਤੀ ਭਗਵੰਤ ਮਾਨ, ਨਹੀਂ ਟੁੱਟੀ ਹੈਗੀ ਸਪਲਾਈ ਲਾਈਨ। ਸਾਡੇ ਪਿੰਡ 'ਚ ਆ ਜਾਓ, ਤੁਹਾਨੂੰ ਦਿਖਾ ਦਿੰਨੇ ਆ। ਤੁਹਾਡੇ SSP ਨੂੰ ਕਹੋ ਆ ਜੇ, ਤੁਹਾਡੇ SHO ਨੂੰ ਕਹੋ ਜਿਹੜਾ ਮਜੀਠੇ 'ਚ ਲੱਗਾ, ਡਿਪਟੀ ਨੂੰ ਕਹੋ ਆ ਜੇ, ਨਹੀਂ ਟੁੱਟੀ ਹੈਗੀ। ਤੁਸੀਂ ਡਰਾਮਾ ਕਰਦੇ ਹੋ, ਜਿਹੜੀਆਂ ਤੁਸੀਂ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਹੋ ਵੀ ਜਿਨ੍ਹਾਂ ਨੇ 2 ਨੰਬਰ ਦੇ ਵਿੱਚ ਸਮਗਲਰ ਨੇ ਕੋਠੀਆਂ ਬਣਾਈਆਂ। ਅਸੀਂ ਸਮਗਲਰਾਂ ਦਾ ਬਿਲਕੁਲ ਸਮਰਥਨ ਨਹੀਂ ਕਹਿੰਦੇ। ਜੇ ਤੁਹਾਡਾ ਐਕਟ ਇਜਾਜ਼ਤ ਦਿੰਦਾ ਤੇ ਮੁੱਖ ਮੰਤਰੀ ਜੀ ਐਕਟ ਦਾ ਨਾਂ ਲਓ, ਤੁਹਾਡਾ DGP ਦੱਸੇ ਕਿਹੜੇ ਲਾਅ ਨਾਲ ਟੁੱਟ ਰਹੀਆਂ ਨੇ। ਜਿਹੜਾ ਬੁਲਡੋਜ਼ਰ ਚੱਲ ਰਿਹਾ, ਇਹ ਜੋਗੀ ਜੋਗੀ ਵਾਲਾ ਫਾਰਮੂਲਾ ਵਾ, ਇਹ ਮਹਿੰਗਾ ਪਊਗਾ, ਯਾਦ ਰੱਖਿਓ। ਤੁਸੀਂ ਕਹਿੰਦੇ ਨਾ ਚਲੋ ਘਰਾਂ ਤੋਂ, ਵੋਟਰਾਂ ਦਾ ਬੁਲਡੋਜ਼ਰ ਵੀ ਆ ਰਿਹਾ ਭਗਵੰਤ ਮਾਨ ਜੀ, ਵੋਟਰਾਂ ਦਾ ਬੁਲਡੋਜ਼ਰ ਐਂ ਹੀ ਢਾਊਗਾ। ਵੇਖ ਲਓ, ਪਹਿਲੋਂ ਮਹਾਰਾਜੇ, ਇੱਕ ਮਹਾਰਾਜਾ ਪਟਿਆਲੇ 'ਚ ਬਹਾਲਿਆ ਵਾ ਆਪਾਂ ਵਿਹਲਾ ਕਰਕੇ ਪੰਜਾਬੀਆਂ ਨੇ, ਇੱਕ ਮਹਾਰਾਜਾ ਬਾਦਲਾਂ ਦੇ ਪਿੰਡ ਬਹਾਲਿਆ, ਹੁਣ ਸਤੌਤ ਦੇ ਮਹਾਰਾਜੇ ਦੀ ਵਾਰੀ ਆ। ਇਹ ਵੇਖੋ, ਜਦੋਂ ਵੋਟਰਾਂ ਦਾ ਬੁਲਡੋਜ਼ਰ ਚੱਲਿਆ ਨਾ, ਇਹਨੇ ਵੀ ਸਬਕ ਸਿਖਾਲਣੇ ਆ। ਤੁਹਾਡੀ ਕੱਲੀ ਕੱਲੀ ਗੱਲ ਦਾ ਜਵਾਬ ਦਾਂਗੇ।